ਉਹ ਵੀ ਨਹੀਂ ਬੇਟਾ, ਘੱਟ ਗਿਆ ਸਾਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਰਿੰਦਰ ਸਿੰਘ, ਪਿੰਡ ਸਾਧੂਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਅਸੀਂ ਆਪਣੇ ਖੇਤਾਂ 'ਚ ਵੱਟਾਂ ਦੇ ਉੱਤੇ ਸਿੱਧੀ ਬਿਜਾਈ ਦਾ ਟਰਾਇਲ ਕੀਤਾ, ਜੋ ਕਿ 5 ਕਿਲੋ ਬੀਜ ਪਾ ਕੇ ਵੱਟਾਂ ਦੇ ਉੱਤੇ ਮਸ਼ੀਨ ਝੋਨੇ ਦੀ ਸਿੱਧੀ ਬਿਜਾਈ ਕਰਦੀ ਹੈ। ਵੱਟਾਂ 'ਤੇ ਝੋਨਾ ਅਸੀਂ ਅੱਗੇ ਵੀ ਕਈ ਸਾਲਾਂ ਤੋਂ ਲਾਉਂਦੇ ਹਾਂ, ਪਰ ਜਿਹੜੀ ਸਾਡੀ ਬਹੁਤ ਦੇਰ ਤੋਂ ਇੰਪਲੀਮੈਂਟ ਬਣਾਉਣ ਵਾਲਿਆਂ ਨੂੰ, ਮਸ਼ੀਨਰੀ ਬਣਾਉਣ ਵਾਲਿਆਂ ਨੂੰ ਬੇਨਤੀ ਸੀਗੀ, PAU ਨੂੰ ਵੀ ਬੇਨਤੀ ਕਰਦੇ ਰਹੇ ਹਾਂ ਕਿ ਕੋਈ ਇਹੋ ਜਿਹੀ ਮਸ਼ੀਨ ਬਣਾਈ ਜਾਵੇ ਜਿਹੜੀ ਵੱਟਾਂ 'ਤੇ ਟਰਾਂਸਪਲਾਂਟ ਕਰਨ ਦੀ ਬਜਾਏ, ਅਸੀਂ ਅੱਗੇ ਵੱਟਾਂ 'ਤੇ 12 ਦਿਨ ਦੀ, 13 ਦਿਨ ਦੀ ਪਨੀਰੀ ਟਰਾਂਸਪਲਾਂਟ ਕਰਕੇ ਲਾਉਂਦੇ ਸੀ, ਇੱਕ ਮਸ਼ੀਨ ਐਸੀ ਬਣਾਈ ਜਾਵੇ ਜਿਹੜੀ ਵੱਟਾਂ ਦੇ ਉੱਤੇ ਸਿੱਧੀ ਬਿਜਾਈ ਕਰੇ। ਤੇ ਫਾਈਨਲੀ ਇੱਕ ਮਸ਼ੀਨ ਬਣੀ ਹੈ ਜਿਹਦੇ ਨਾਲ ਅਸੀਂ ਅੱਜ ਇਹ ਟਰਾਇਲ ਲਾਏ ਨੇ। ਤੁਸੀਂ ਇਹਦੇ ਕਲਿੱਪ ਜ਼ਰੂਰ ਦੇਖੇ ਹੋਣਗੇ ਤੇ ਉਮੀਦ ਕਰਦੇ ਹਾਂ ਕਿ ਇਹਦਾ ਝਾੜ ਵੀ ਬਹੁਤ ਸੋਹਣਾ ਨਿਕਲੂਗਾ ਤੇ ਪਾਣੀ ਦੀ ਬੱਚਤ ਤਾਂ ਵੱਟਾਂ 'ਤੇ ਹੁੰਦੀ ਹੀ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਬਿਨਾਂ ਕੱਦੂ ਕਰੇ ਵੱਟਾਂ 'ਤੇ ਝੋਨਾ ਲਾਉਂਦੇ ਹਾਂ, ਧਰਤੀ ਪਾਣੀ ਪੀਂਦੀ ਵੀ ਹੈ ਤੇ ਕੱਦੂ ਨਾ ਕਰਨ ਕਰਕੇ ਥੱਲੇ ਲੈਂਟਰ ਦੀ ਤਹਿ ਨਹੀਂ ਲੱਗਦੀ, ਜਿਹਦੇ ਕਰਕੇ ਪਾਣੀ ਰੀਚਾਰਜ ਹੋ ਕੇ ਧਰਤੀ ਦੇ ਥੱਲੇ ਜਾਂਦਾ। ਪੂਰੇ ਪੰਜਾਬ 'ਚ ਇੱਕ ਬਹੁਤ ਵੱਡਾ ਫਿਸ਼ ਪੌਂਡ ਬਣਾਤਾ ਜਾਂਦਾ, ਜਿਹਦੇ 'ਚ ਕੱਦੂ ਕਰ ਕਰਕੇ ਆਪਾਂ ਲੈਂਟਰ ਲਾ ਦਿੰਦੇ ਹਾਂ ਤੇ ਪਾਣੀ ਜੀਰਦਾ ਨਹੀਂ। ਪਿਛਲੇ ਬੀਤੇ ਦਿਨਾਂ 'ਚ, ਅੱਜ ਆਪਾਂ 24 ਜੂਨ ਨੂੰ ਇਹ ਵੀਡੀਓ ਬਣਾ ਰਹੇ ਹਾਂ, ਬੀਤੇ ਦਿਨਾਂ 'ਚ ਪਿਛਲੇ 15 ਦਿਨ ਦਾ ਜੇ ਆਪਾਂ ਰਿਕਾਰਡ ਦੇਖ ਲਈਏ ਤਾਂ ਟੈਂਪਰੇਚਰ ਦੀ, ਜੋ ਤਾਪਮਾਨ ਦੀ ਹਾਈਐਸਟ ਲੈਵਲ 48, 49, 50 ਡਿਗਰੀ ਨੂੰ ਟੱਚ ਕਰਦਾ ਹੋਇਆ ਟੈਂਪਰੇਚਰ ਸੀਗਾ, ਜਿਹਦੇ ਵਿੱਚ ਬੰਦੇ ਤੋਂ ਬਾਹਰ ਨਹੀਂ ਖੜਿਆ ਜਾ ਰਿਹਾ, ਲੇਕਿਨ ਆਪਾਂ ਖੇਤਾਂ ਦੇ ਖੇਤ ਕੱਦੂ ਕਰ ਕਰਕੇ ਪਾਣੀ ਨਾਲ ਭਰੇ ਹੋਏ, ਜਿਹਦਾ ਲਾਭ ਕਿਸੇ ਨੂੰ ਨਹੀਂ। ਪਾਣੀ ਉਹ ਸਾਰਾ ਇਵੈਪੋਰੇਟ ਹੋ ਕੇ ਸੂਰਜ ਦੀਆਂ ਕਿਰਨਾਂ ਨਾਲ, ਅਲਟੀਮੇਟਲੀ ਸੂਰਜ ਦੀਆਂ ਕਿਰਨਾਂ ਨਾਲ ਇਵੈਪੋਰੇਟ ਹੋ ਕੇ ਸਮੁੰਦਰ ਦੇ ਤਲ 'ਚ ਜਾ ਕੇ ਰਲਦਾ ਬਾਰਿਸ਼ਾਂ ਦੇ ਰੂਪ 'ਚ, ਕਿਉਂਕਿ ਕੱਦੂ ਕਰ ਕਰਕੇ ਧਰਤੀ ਤੋਂ ਤਾਂ ਆਪਾਂ ਪਾਣੀ ਨੂੰ ਡਿਸਕਨੈਕਟ ਕਰਤਾ ਵੀ ਰੀਚਾਰਜ ਹੋਵੇ। ਦਰਿਆਵਾਂ ਨਾਲ, ਨਹਿਰਾਂ ਨਾਲ ਆਪਾਂ ਖੇਤੀ ਕਰ ਨਹੀਂ ਰਹੇ, ਤਾਂ ਜਿਹੜਾ ਅੱਜ ਤੋਂ 2000, 3000 ਸਾਲ ਪਹਿਲਾਂ ਦਾ ਜੁੜਿਆ ਹੋਇਆ ਪਾਣੀ ਆ, ਆਪਣੇ ਤੀਜੇ ਤਲੇ ਚੋਂ, ਥਰਡ ਐਕਵੀਫਰ ਤੋਂ ਕੱਢ ਕੱਢ ਕੇ ਪਾਣੀ ਆਪਾਂ ਖੇਤਾਂ 'ਚ ਪਾ ਰਹੇ ਹਾਂ, ਜਿਹਦਾ ਕਿ ਆਉਣ ਵਾਲੇ ਕਈ ਹਜ਼ਾਰ ਸਾਲਾਂ ਤੱਕ ਇੰਪੈਕਟ ਰਹਿਣਾ। ਤਾਂ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ, ਜਿਹੜੇ ਤਾਂ ਥੋੜ੍ਹਾ ਬਹੁਤ ਵੀ ਤਜਰਬਾ ਕਰ ਸਕਦੇ ਨੇ, ਉਹ ਬਿਨਾਂ ਕੱਦੂ ਕਰੇ ਜੀਰੀ ਲਾਉਣ ਦਾ ਤਜਰਬਾ ਕਰਨ, ਵੱਟਾਂ 'ਤੇ ਲਾਉਣ, ਚਾਹੇ DSR ਕਰਨ, ਪਰ ਕੱਦੂ ਕਰਨਾ ਛੱਡਣ, ਨਹੀਂ ਤਾਂ ਪਾਣੀ ਆਪਣਾ ਬਚਣਾ ਨਹੀਂ। ਜੀਰੀਆਂ ਨੂੰ ਕੀ ਕਰਾਂਗੇ ਇੱਥੇ? ਘਾਹ ਨੂੰ ਵੀ ਪਾਣੀ ਲਾਉਣ ਲਈ ਪਾਣੀ ਨਹੀਂ ਹੋਣਾ ਆਪਣੇ ਕੋਲੇ, ਖਾਣ ਨੂੰ ਕੁਛ ਨਹੀਂ ਹੋਣਾ, ਪੀਣ ਨੂੰ ਕੋਈ ਪਾਣੀ ਨਹੀਂ ਹੋਣਾ। ਤਾਂ ਮੇਰੀ ਤਾਂ ਸਿਰਫ ਇਹੀ ਬੇਨਤੀ ਹੈ।